ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਾੜੀ ਉਦੋਕੀ ਆ ਗਈ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਆ ਗਿਆ। ਤੇ ਘਰੇਲੂ ਪਰਿਵਾਰ ਦੇ ਕੋਲੇ ਇੱਕ ਇਹ ਮੱਝ ਵਿਕਰੀ ਵਾਲੀ ਆ। ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਬਾਕੀ, ਇਹਦਾ ਲੇਖਾ ਜੋਖਾ ਜਿਹੜਾ ਵੀ ਹੋਇਆ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਜਿਹੜੇ ਭਰਾ ਦੇ ਪਸੰਦ ਆ ਗਈ, ਉਹ ਆਪਣੀ ਆ ਕੇ ਵੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਡਿਟੇਲ ਲੈਨੇ ਆ, ਜੁੜਿਓ ਐਂਡ ਤੱਕ, ਵਿਹਣੇ ਤੋਰ ਤਾਰ ਕੇ ਵਿਖਾਉਣੇ ਤੁਹਾਨੂੰ ਵੀਡੀਓ ਦੇ ਵਿੱਚ। ਘਰ ਦੇ ਪਸ਼ੂ ਰੱਖੇ ਹੋਏ ਬਾਈ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾ ਮੇਰਾ ਭਰਾ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਹਾਂ, ਚੜ੍ਹਦੀ ਕਲਾ ਜੀ।
ਆਪਣਾ ਨਾਂ ਤੇ ਐਡਰੈਸ ਦੱਸੀਏ ਇੱਥੋਂ ਦਾ।
ਮੇਰਾ ਨਾਂ ਜੀ ਹੈ ਡਿਪਟੀ ਸਿੰਘ ਆ, ਪਿੰਡ ਮੇਰਾ ਉਦੋਕੀ ਮਾੜੀ।
ਹਾਂਜੀ।
ਤੇ ਇਹ ਆਪਣੀ ਮੱਝ ਆ, ਆਪਣੇ ਕੋਲ ਪਹਿਲਾਂ ਹੀ ਕੱਟਾ, ਇਹਦੇ ਪਹਿਲੇ ਸੂਏ ਦਾ ਕੱਟਾ।
ਠੀਕ ਆ।
ਦੂਜੇ ਸੂਏ ਨੇ ਕੱਟੀ ਦਿੱਤੀ ਆ।
ਠੀਕ ਆ, ਹੁਣ ਤੀਜਾ ਸੂਆ?
ਇਹ ਤੀਜਾ ਸੂਆ ਏ।
ਠੀਕ ਆ, ਦਿਨ ਕਿੰਨੇ ਪਏ ਇਹਦੇ?
ਇਹਦੇ ਜੀ ਹੈਗੇ ਆ ਕੋਈ 8-10 ਦਿਨ ਹੈਗੇ ਆ।
ਠੀਕ ਆ, ਇੱਕ ਹਫ਼ਤੇ ਦੇ ਵਿੱਚ ਵਿੱਚ ਸੂ ਪੂਗੀ?
ਹਾਂਜੀ, ਇੱਕ ਹਫ਼ਤੇ ਦੇ ਵਿੱਚ ਵਿੱਚ ਸੂ ਪੂਗੀ।
ਦੂਜੇ ਸੂਏ ਕਿੰਨਾ ਦੁੱਧ ਚੋਂਦੇ ਰਹੇ ਆ?
ਇਹਦੇ ਜੀ 16 ਲੀਟਰ ਦੁੱਧ ਚੋਂਦੇ ਰਹੇ ਅਸੀਂ ਦਾ।
ਆਪਦੀ ਸੇਵਾ ਤੇ 16 ਚੋਂਦੇ ਰਹੇ?
ਹਾਂਜੀ, ਅੱਜ ਦੀ ਸੇਵਾ ਤੇ 16 ਲੀਟਰ ਦੁੱਧ ਚੋਂਦੇ ਰਹੇ।
ਭਾਰ ਭੂਰ ਵੱਲੋਂ ਬੇਫਿਕਰੀ ਆ?
ਹਾਂਜੀ, ਬਿਲਕੁਲ ਜੀ।
ਥਣਾਂ ਦੀ ਭਾਰ ਦੀ ਓਕੇ ਆ ਨਾ?
ਬਿਲਕੁਲ ਜੀ, ਓਕੇ, ਸਭ ਕੁਝ ਓਕੇ ਹੋਊਗਾ।
ਕੱਢ ਦੇ ਬਾਹਰ, ਤੋਰ ਕਰਾ ਦੇ ਚੈੱਕ।
ਘਰ ਦੀ ਮੱਝ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਆਪਾਂ ਦੱਸਤਾ ਘਰ ਦੀ ਮੱਝ। ਸੱਜਣੋ, ਤੋਰ ਚੈੱਕ ਕਰ ਲਓ।
ਉਹ ਤਾਂ ਹੀ ਕੀਤਾ ਹੈ, ਕੋਈ ਗੱਲ ਨਹੀਂ ਮੇਰੇ ਵੀ।
ਲੇਵੇ ਤੇ ਨਾੜਾਂ ਨੂੜਾਂ ਮੈਂਹ ਦੇ ਚੰਗੀਆਂ ਕਰਮਾਂ ਵਾਲੀ ਦੇ, ਤੇ ਬਾਕੀ ਲੇਵਾ ਭਾਂਡਾ ਬਹੁਤ ਸੋਹਣਾ ਮੈਂਹ ਦਾ। ਤੋਰਾ ਚੈੱਕ ਕਰ ਲਓ। ਇਹ ਘਰੇਲੂ ਘਰੇ ਹੀ ਮੱਝ ਵਿਕਰੀ ਵਾਲੀ ਸੀ ਤੇ ਮਾੜੀ ਉਦੋਕੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਆ ਸੱਜਣੋ। ਦੇਖੋ, ਲੇਵੇ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਨਾੜਾਂ ਨੂੜਾਂ ਫੁੱਲ ਸੀਲ ਸਾਊ ਤੇ ਚੰਗੀ ਮੈਂਹ ਆ। ਦੇਖੋ ਸੱਜਣੋ, ਲੇਵੇ ਭਾਂਡੇ ਦੀ ਬਣਤਰ ਕਰਦੀ ਕਰਾਉਂਦੀ ਨੇ 5-4 ਦਿਨ ਹਜੇ ਮੈਂਹ ਨੇ ਲੈ ਜਾਣੇ ਆ। ਬਹੁਤ ਸੋਹਣਾ ਲੇਵਾ ਹੁਣ ਵੀ ਤਿਆਰ ਕੀਤਾ ਹੋਇਆ। ਬਾਕੀ ਕੀ ਰੇਟ ਰੱਖਣਗੇ ਵੀਰ ਹਰੀ, ਉਹ ਵੀ ਆਪਾਂ ਪੁੱਛ ਲਾਂਗੇ। ਤੇ ਵੀਰੇ, ਇਹਦਾ ਰੇਟ ਕੀ ਰਹੂਗਾ?
ਇਹਦਾ ਜੀ 1,20,000 ਰੁਪਇਆ।
ਦੇ ਕਿੰਨੇ ਦੀ ਦਵਾਂਗੇ?
ਆਪਾਂ 1.14 ਦੀ ਛੱਡ ਦਾਂਗੇ ਜੀ।
ਠੀਕ ਆ, 1,20,000 ਰੁਪਈਆ। ਇਹਨੂੰ ਤੋਰ ਦੇ ਮਾੜੀ ਜੀ ਕੱਚੇ ਥਾਂ ਨੂੰ। 1,20,000 ਰੁਪਈਆ ਸੱਜਣੋ ਇਹਦੀ ਡਿਮਾਂਡ ਆ ਤੇ 1,14,000 ਦੀ ਵੀਰ ਹਰੀ ਕਹਿੰਦੇ ਆਪਾਂ ਦੇ ਦਿਆਂਗੇ।
ਦੇ ਦੇਵਾਂਗੇ।
ਤੇ ਬਾਕੀ ਨੰਬਰ ਭਰਾ ਦਾ ਸਕਰੀਨ ਤੇ ਚੱਲਦਾ ਰਹੂਗਾ, ਜਿਹੜਾ ਸੱਜਣ ਇਹ ਮੈਂਹ ਪਸੰਦ ਕਰਨਾ, ਖਰੀਦਣੀ ਚਾਹੁੰਦਾ ਹੋਇਆ, ਉਹ ਸੰਪਰਕ ਕਰ ਲਿਓ। ਦੇਖੋ, ਤੀਸਰਾ ਸੂਆ ਮਾਲਕਾਂ ਦੇ ਦੱਸਣ ਮੁਤਾਬਕ ਸੂੰਦੀ ਇਹ ਘਰੇਲੂ ਘਰੇ ਮੱਝ ਵਿਕਰੀ ਵਾਲੀ ਸੀ, ਜਿਹਦਾ ਲੇਖਾ ਜੋਖਾ ਤੁਹਾਨੂੰ ਲੈਤਾ। ਉੱਥੇ ਹੀ ਖਿਲਾਰ ਲਈ ਮਾੜੀ ਜੀ। ਦੇਖੋ, ਤੇ ਤੁਸੀਂ ਵੀਡੀਓ ਐਂਡ ਤੱਕ ਵੇਖ ਲਈ ਆ ਤੁਹਾਡਾ ਤਾਂ ਇੱਥੇ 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 ਧੰਨਵਾਦ ਆ। ਦੇਖੋ, ਹਰ ਪਾਸਿਓਂ ਤੁਹਾਡੀ ਤਸੱਲੀ ਕਰਾਤੀ ਆ ਸੱਜਣੋ, ਐਨ ਓਕੇ ਰਿਪੋਰਟ ਮੈਂ ਆ। ਆਹ ਦੇਖੋ, ਥਣ ਦਾ ਸਾਈਜ਼ ਸੂਜ ਸੂਲ ਤੱਕ ਲੇਵਾ ਲਾਈ ਫਿਰਦੀ ਆ। ਧੰਨਵਾਦ ਵੀਡੀਓ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ।